ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਇੱਕ ਬਹੁਤ ਵਧੀਆ ਐਪੀਸੋਡ ਤੁਹਾਡੇ ਲਈ ਮੈਂ ਕਰਨਾ ਵਾ ਤੇ ਪਲੀਜ਼ ਜਰੂਰ ਐਂਡ ਤੱਕ ਦੇਖਿਓ ਤੇ ਸ਼ੇਅਰ ਜਰੂਰ ਕਰਿਓ ਜੇ ਚੰਗਾ ਲੱਗਿਆ। ਤੇ ਅੱਜ ਦਾ ਜਿਹੜਾ ਇਹ ਐਪੀਸੋਡ ਕਰਨਾ, ਜਿਹੜੇ ਲੋਕ ਖੁੱਲ੍ਹ ਕੇ ਜ਼ਿੰਦਗੀ ਨਹੀਂ ਜਿਉਂਦੇ, ਘਬਰਾਉਂਦੇ ਆ, ਜ਼ਿੰਦਗੀ ਤੋਂ ਘਬਰਾਈ ਜਾਂਦੇ ਆ, ਜਿਉਣ ਤੋਂ ਘਬਰਾਈ ਜਾਂਦੇ ਆ, ਕੋਈ ਮੈਨੂੰ ਐ ਨਾ ਕਹਿ ਦੇ, ਕੋਈ ਮੈਨੂੰ ਉਹ ਨਾ ਕਹਿ ਦੇ, ਜੋ ਵੀ ਉਹ ਕਰਨਾ ਚਾਹੁੰਦੇ ਆ ਕਰ ਨਹੀਂ ਪਾਉਂਦੇ। ਹੁਣ ਬਹੁਤ ਸਾਰੇ ਲੋਕਾਂ ਨੂੰ ਇਹ ਸਮੱਸਿਆ ਵਾ, ਜ਼ਿੰਦਗੀ 'ਚ ਕੁਝ ਨਹੀਂ ਹੋਇਆ, ਕੁਝ ਖਾਸ ਦੁੱਖ ਨਹੀਂ ਉਹਨਾਂ ਨੂੰ ਮਿਲਿਆ, ਫਿਰ ਵੀ ਘਬਰਾਈ ਜਾਂਦੇ ਆ, ਜ਼ਿੰਦਗੀ ਜਿਉਣ ਤੋਂ ਘਬਰਾਈ ਜਾਂਦੇ ਆ, ਹਰ ਸਮੇਂ ਘਬਰਾਹਟ ਰਹਿੰਦੀ ਆ। ਮੈਂ ਦੇਖਿਆ ਕਈ ਵਾਰੀ ਕਿਸੇ ਬੰਦੇ ਨੂੰ ਨਾ ਜਦੋਂ ਵੱਡੇ ਦੁੱਖ ਮਿਲੇ ਹੁੰਦੇ ਆ, ਉਹ ਜਿੰਦਾ ਦਿਲੀ ਦੇ ਨਾਲ ਜਿਉਂ ਲੈਂਦਾ, ਤੇ ਕਈ ਲੋਕਾਂ ਨੂੰ ਛੋਟੇ ਦੁੱਖ ਵੀ ਮਿਲਦੇ ਆ, ਉਹ ਐਵੇਂ ਹੀ ਜ਼ਿੰਦਗੀ ਤੋਂ ਹਾਰ ਜਾਂਦੇ ਆ, ਜ਼ਿੰਦਗੀ ਨੂੰ ਕੋਸੀ ਜਾਂਦੇ ਆ, ਪਤਾ ਨਹੀਂ ਕਿਉਂ ਇਹ ਧਰਤੀ ਦੇ ਉੱਤੇ ਇਹੋ ਜਿਹਾ ਕੁਝ ਆਇਆ ਕਿਉਂ ਮੈਂ, ਜਾਂ ਮੈਨੂੰ ਦੁੱਖ ਕਿਉਂ ਮਿਲੇ ਨੇ, ਮੇਰੀ ਜ਼ਿੰਦਗੀ ਇੱਦਾਂ ਦੀ ਕਿਉਂ ਆ, ਹੈ ਨਾ। ਸੋ ਇਹੋ ਜਿਹੇ ਬਹੁਤ ਮੈਂ ਦੇਖੇ ਨੇ ਕੇਸ ਵੀ ਆਪਾਂ ਹਰ ਸਮੇਂ ਬਸ ਜ਼ਿੰਦਗੀ ਨੂੰ ਕੋਸੀ ਹੋ ਜਾਣਾ, ਦੂਜੇ ਦੀ ਜ਼ਿੰਦਗੀ ਚੰਗੀ ਲੱਗਣੀ। ਸੋ ਇਹਦੇ ਜਿਹੜੇ ਪੰਜ ਤਰੀਕੇ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਨੀ ਆ। ਤਰੀਕੇ ਐ ਨਹੀਂ ਕਿ ਮੈਂ ਤੁਹਾਨੂੰ ਕੋਈ ਦਵਾਈ ਦੱਸਣੀ ਆ ਜਾਂ ਕੋਈ ਹੋਰ ਨੁਸਖਾ ਦੇਣਾ, ਬਸ ਇੱਕ ਅਫਰਮੇਸ਼ਨਸ ਕਹਿ ਲਓ ਕਿ ਪੰਜ ਅਫਰਮੇਸ਼ਨਸ ਤੁਹਾਨੂੰ ਦੇਣੀਆਂ ਨੇ, ਆਪਣੇ ਆਪ ਨੂੰ ਹਮੇਸ਼ਾ ਬੋਲੋ, ਉਹਦੇ ਨਾਲ ਤੁਸੀਂ ਖੁੱਲ੍ਹ ਕੇ ਜ਼ਿੰਦਗੀ ਇੰਜੋਏ ਕਰ ਪਾਓਗੇ, ਜ਼ਿੰਦਗੀ ਨੂੰ ਮਾਣ ਸਕੋਗੇ ਤੇ ਜ਼ਿੰਦਗੀ ਹੈ ਕੀ ਆ, ਜ਼ਿੰਦਗੀ ਦਾ ਮਕਸਦ ਉਹ ਤੁਸੀਂ ਸਮਝ ਸਕੋਗੇ, ਠੀਕ ਹੈ। ਤੇ ਬਾਕੀਆਂ ਵਾਂਗੂ ਜਿਹੜੇ ਲੋਕਾਂ ਤੋਂ ਤੁਸੀਂ ਡਰਦੇ ਹੋ, ਜਿਹੜੇ ਲੋਕ ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਰਹੇ, ਫਿਰ ਵੀ ਤੁਹਾਨੂੰ ਅੰਦਰੋਂ ਲੱਗੀ ਜਾਂਦਾ ਕਿ ਉਹ ਆ ਕੇ ਮੇਰਾ ਨੁਕਸਾਨ ਕਰ ਦੂਗਾ, ਇਹ ਜਿਹੜੀਆਂ ਇਹੋ ਜਿਹੀਆਂ ਫੀਲਿੰਗਸ ਨੇ, ਨੈਗੇਟਿਵ ਫੀਲਿੰਗਸ ਨੇ, ਖਤਮ ਹੋਣਗੀਆਂ। ਜ਼ਿਆਦਾ ਸਮਾਂ ਨਹੀਂ ਲੈਣਾ, ਅਫਰਮੇਸ਼ਨਸ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ ਵਾਂ। ਪਹਿਲੀ ਅਫਰਮੇਸ਼ਨਸ ਆ, ਤੁਸੀਂ ਹਮੇਸ਼ਾ ਇਹ ਕਹੋ, ਜੋ ਹੋਣਾ ਹੋ ਕੇ ਹੀ ਰਹਿਣਾ। ਦੇਖੋ ਆਪਾਂ ਨਾ ਕੋਈ ਵੀ ਜਦੋਂ ਟ੍ਰੈਜਡੀ ਹੁੰਦੀ ਆ ਕਿਸੇ ਦੀ ਲਾਈਫ 'ਚ, ਆਪਣੀ ਲਾਈਫ 'ਚ ਹੋ ਗਈ ਜਾਂ ਕੋਈ ਹੋਰ ਕੁਦਰਤੀ ਆਫਤ ਕਦੇ ਆ ਗਈ, ਪਿੱਛੇ ਜੇ ਕਰੋਨਾ ਆਇਆ ਸੀ ਤਾਂ ਬੜੇ ਲੋਕਾਂ ਨੇ ਉਹਨੂੰ ਫੇਸ ਕੀਤਾ ਜਿੰਦਾ ਦਿਲੀ ਦੇ ਨਾਲ, ਕਈ ਲੋਕ ਢੇਰੀ ਵੀ ਢਾਹ ਗਏ, ਬੜਾ ਕੁਝ ਦੇਖਿਆ ਆਪਾਂ, ਹੈ ਨਾ, ਤਕਰੀਬਨ ਸਾਰਿਆਂ ਨੇ ਦੇਖਿਆ, ਕੋਈ ਬਹੁਤੀ ਪੁਰਾਣੀ ਗੱਲ ਨਹੀਂ ਹੈਗੀ, ਚਾਰ ਕੁ ਸਾਲ ਹੀ ਹੋਏ ਨੇ ਹਲੇ। ਅਤੇ ਉਸ ਦੌਰ ਦੇ ਵਿੱਚ ਬਹੁਤ ਕੁਝ ਸਿੱਖਿਆ। ਅਤੇ ਕਈ ਲੋਕ ਕਹਿੰਦੇ ਸੀ ਯਾਰ ਜੋ ਹੋਣਾ ਹੋ ਹੀ ਜਾਣਾ, ਛੱਡੋ ਆਪਾਂ ਕਾਹਦੀ ਟੈਨਸ਼ਨ ਲੈਣੀ, ਹੈ ਨਾ। ਉਹ ਲੋਕਾਂ ਨੇ ਉਸ ਮੂਮੈਂਟ ਨੂੰ ਵੀ ਵਧੀਆ ਕੱਢਿਆ, ਮਤਲਬ ਜੋ ਆਫਤ ਆ ਗਈ ਆਪਾਂ ਮੋੜ ਨਹੀਂ ਸਕਦੇ, ਆਪਣੇ ਹੱਥ ਨਹੀਂ ਹੈ, ਫਿਰ ਵੀ ਆਪਾਂ ਜਿਹੜੀ ਇੱਕ ਅਫਰਮੇਸ਼ਨ ਯੂਜ਼ ਕੀਤੀ ਵੀ ਯਾਰ ਜੋ ਹੋਣਾ ਹੋ ਹੀ ਜਾਣਾ, ਐਵੇਂ ਕਾਹਦੀ ਟੈਨਸ਼ਨ ਲੈਣੀ, ਹੈ ਨਾ। ਕਈ ਲੋਕ ਜਿੱਦਾਂ ਟਰੈਵਲ ਕਰਦੇ ਨੇ, ਐਡਵੈਂਚਰ ਦਾ ਸ਼ੌਂਕ ਰੱਖਦੇ ਨੇ, ਅਤੇ ਮੈਂ ਨਹੀਂ ਕਹਿੰਦਾ ਕਿ ਜਾਣ ਬੁੱਝ ਕੇ ਤੁਸੀਂ ਆਪਣੀ ਜਾਨ ਕਦੇ ਖਤਰੇ 'ਚ ਪਾਓ। ਹੁਣ ਤੁਸੀਂ ਦੋ ਤਰ੍ਹਾਂ ਦੇ ਲੋਕ ਦੇਖੇ ਹੋਣਗੇ, ਕਈ ਬੰਦੇ ਜਦੋਂ ਐਡ ਐਡਵੈਂਚਰ ਕੋਈ ਟਰੈਵਲ ਕਰਦੇ ਨੇ ਤਾਂ ਉਹ ਇਹ ਸੋਚ ਰੱਖਦੇ ਨੇ ਯਾਰ ਵੀ ਜੋ ਹੋਣਾ ਹੋ ਜਾਊਗਾ, ਜ਼ਿੰਦਗੀ ਨੂੰ ਇੰਜੋਏ ਕਰਦੇ ਆ। ਇੱਕ ਲੋਕ ਹੁੰਦੇ ਨੇ ਨਹੀਂ ਵੀ ਐ ਨਹੀਂ ਕਰਨਾ, ਐ ਹੋ ਜਾਊਗਾ, ਮਤਲਬ ਨੈਗੇਟਿਵ ਸੋਚੀ ਜਾਣਾ, ਭਾਵੇਂ ਕੋਈ ਐਡਾ ਐਡਵੈਂਚਰ ਰਾਹ ਦੇ ਵਿੱਚ ਹੋਵੇ ਵੀ ਨਾ, ਹੈ ਨਾ, ਵੀ ਡਰੀ ਹੋ ਜਾਣਾ। ਸੋ ਇਸ ਤਰ੍ਹਾਂ ਦੇ ਵੀ ਲੋਕ ਹੁੰਦੇ ਨੇ।
ਸੋ ਮੇਰੀ ਸਲਾਹ ਵਾ ਤੁਸੀਂ ਇਹ ਫੰਡਾ ਅਪਣਾਓ ਕਿ ਜੋ ਹੋਣਾ ਹੋ ਹੀ ਜਾਣਾ, ਸੋਚਣ ਦਾ ਕੋਈ ਫਾਇਦਾ ਨਹੀਂ, ਆਪਣੀ ਜ਼ਿੰਦਗੀ ਨੂੰ ਖੁੱਲ੍ਹ ਕੇ ਜੀਓ, ਠੀਕ ਹੈ। ਪਹਿਲੀ ਅਫਰਮੇਸ਼ਨ ਇਹ ਹੋ ਗਈ। ਦੂਜੀ ਅਫਰਮੇਸ਼ਨ ਆ ਕਿ ਜੇ ਤੁਹਾਨੂੰ ਖਾਸ ਤੌਰ ਤੇ ਡਰ ਲੱਗਦਾ, ਲੋਕਾਂ ਤੋਂ ਘਬਰਾਉਂਦੇ ਹੋ, ਕਿਸੇ ਬੰਦੇ ਤੋਂ ਘਬਰਾਈ ਜਾਂਦੇ ਹੋ ਵੀ ਯਾਰ ਉਹ ਮੈਨੂੰ ਆ ਕੇ ਕੁਛ ਨੈਗੇਟਿਵ ਨਾ ਕਹਿ ਦੇ, ਮੇਰੇ ਬਾਰੇ ਆਲੋਚਨਾ ਨਾ ਕਰਦੇ, ਮੇਰੀ ਆਲੋਚਨਾ ਨਾ ਕਰਦੇ ਜਾਂ ਮੇਰਾ ਵਿਰੋਧ ਨਾ ਕਰਦੇ, ਹੈ ਨਾ, ਵੀ ਜੋ ਮੈਂ ਕੰਮ ਕਰ ਰਿਹਾ ਪਤਾ ਨਹੀਂ ਠੀਕ ਆ ਜਾਂ ਨਹੀਂ। ਸੋ ਉੱਥੇ ਇੱਕ ਫੰਡਾ ਇਹ ਅਪਣਾਓ ਕਿ ਪਰਮਾਤਮਾ ਤੋਂ ਵੱਡੀ ਕੋਈ ਚੀਜ਼ ਨਹੀਂ ਇਸ ਦੁਨੀਆ ਦੇ ਉੱਤੇ, ਠੀਕ ਹੈ। ਇਹ ਸੋਚ ਬਣਾ ਲਓ, ਪਰਮਾਤਮਾ ਤੋਂ ਉੱਤੇ ਕੁਝ ਨਹੀਂ ਹੈਗਾ ਦੁਨੀਆ ਤੇ। ਕੋਈ ਜਿੱਡਾ ਮਰਜ਼ੀ ਰੁਤਬਾ ਰੱਖ ਕੇ ਇਸ ਧਰਤੀ ਦੇ ਉੱਤੇ ਬੰਦਾ ਬੈਠਾ ਵਾ, ਜਿਹੜੇ ਮਰਜ਼ੀ ਮੁਕਾਮ ਤੇ ਕੋਈ ਇਨਸਾਨ ਪਹੁੰਚਿਆ ਹੋਇਆ, ਰੱਬ ਨਹੀਂ ਬਣ ਸਕਦਾ ਉਹ, ਠੀਕ ਹੈ। ਇਹ ਸੋਚ ਜਿੱਦਣ ਤੁਸੀਂ ਬਣਾ ਲਈ ਤਾਂ ਤੁਹਾਡੇ ਵਿੱਚ ਇੰਨਾ ਕੁ ਕੌਨਫੀਡੈਂਸ ਆ ਜਾਣਾ, ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਪਰਮਾਤਮਾ ਸੁਪਰੀਮ ਪਾਵਰ ਆ, ਇਹ ਸੋਚ ਅਪਣਾ ਲਓ, ਤੁਹਾਡਾ ਡਰ, ਤੁਹਾਡੀ ਘਬਰਾਹਟ ਅੰਦਰੋਂ ਬਿਲਕੁਲ ਖਤਮ ਹੋ ਜੂ। ਕਿਸੇ ਤੋਂ ਡਰਨ ਦੀ ਲੋੜ ਨਹੀਂ ਤੁਹਾਨੂੰ। ਆਪਣਾ ਜੋ ਵੀ ਤੁਸੀਂ ਪੂਰਾ ਸ਼ੌਂਕ ਕਰਨਾ ਚਾਹੁੰਦੇ ਹੋ ਜਾਂ ਕੁਝ ਵੀ ਤੁਸੀਂ ਆਪਣੇ ਆਪਣੀਆਂ ਫੀਲਿੰਗਸ ਨੂੰ ਐਕਸਪ੍ਰੈਸ ਕਰਨਾ ਚਾਹੁੰਦੇ ਹੋ, ਖੁੱਲ੍ਹ ਕੇ ਕਰੋ, ਜੋ ਵੀ ਕਰਨਾ ਚਾਹੁੰਦੇ ਹੋ, ਕੰਮ ਸਹੀ ਹੋਵੇ, ਠੀਕ ਹੈ ਜੀ। ਦੂਜੀ ਅਫਰਮੇਸ਼ਨ ਇਹ ਹੋ ਗਈ। ਤੀਜੀ ਗੱਲ ਹਮੇਸ਼ਾ ਯਾਦ ਰੱਖਣੀ ਆ ਜੀ, ਇਸ ਦੁਨੀਆ ਦੇ ਉੱਤੇ ਕੋਈ ਵੀ ਇਨਸਾਨ ਪਰਪੱਕ ਨਹੀਂ ਹੈਗਾ, ਜਾਣੀ ਕਿ ਪਰਫੈਕਟ ਨਹੀਂ ਹੈਗਾ। ਇਹ ਗੱਲ ਮੈਂ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਕਹੂੰਗਾ ਜਿਹੜੇ ਲੋਕਾਂ ਨੂੰ ਅੰਦਰ ਕੰਪਲੈਕਸ ਬੜਾ ਵਾ ਆਪਣੇ ਆਪ ਨੂੰ ਲੈ ਕੇ, ਤੇ ਉਹ ਆਪਣੇ ਆਪ ਤੇ ਯਕੀਨ ਨਹੀਂ ਰੱਖਦੇ, ਕੌਨਫੀਡੈਂਸ ਨਹੀਂ ਰੱਖਦੇ। ਉਹਨਾਂ 'ਚ ਕਲਾ ਹੈਗੀ ਆ ਪਰ ਉਹ ਬਾਹਰ ਕੱਢਣ ਤੋਂ ਡਰਦੇ ਨੇ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਮੈਨੂੰ ਲੋਕ ਪਤਾ ਨਹੀਂ ਪਸੰਦ ਕਰਨਗੇ ਮੇਰੀ ਕਲਾ ਨੂੰ ਜਾਂ ਨਹੀਂ ਕਰਨਗੇ। ਉਹਨਾਂ ਨੂੰ ਇਹ ਲੱਗਦਾ ਵੀ ਮੇਰੇ ਤੋਂ ਹੋਰ ਬਹੁਤ ਲੋਕ ਜਿਹੜੇ ਇਸ ਕਲਾ ਦੇ ਉੱਤੇ ਪਰਪੱਕ ਹੋ ਕੇ ਬੈਠੇ, ਪਰ ਇੱਦਾਂ ਦਾ ਕੁਝ ਨਹੀਂ ਹੁੰਦਾ। ਜੇ ਕੋਈ ਪਰਪੱਕ ਦੇ ਨੇੜੇ ਤੇੜੇ ਪਹੁੰਚ ਵੀ ਗਿਆ ਤਾਂ ਇੱਥੇ ਆ ਕੇ ਪਹੁੰਚਿਆ, ਸ਼ੁਰੂ ਤੋਂ ਪਰਪੱਕ ਕੋਈ ਨਹੀਂ ਹੁੰਦਾ, ਇੱਥੇ ਆ ਕੇ ਪ੍ਰੈਕਟਿਸ ਦੇ ਨਾਲ ਹੀ ਪਰਫੈਕਟ ਹੁੰਦੇ ਆਪਾਂ। ਸੋ ਤੁਸੀਂ ਵੀ ਹੋ ਸਕਦੇ ਹੋ ਤੇ ਕੋਈ ਵੀ ਪਰਫੈਕਟ ਹੋ ਨਹੀਂ ਸਕਦਾ। ਕੋਈ ਗਾਉਣ ਵਾਲਾ ਵਾ, ਜਿੰਨਾ ਮਰਜ਼ੀ ਇੱਥੇ ਦੁਨੀਆ ਤੇ ਵੱਡਾ ਨਾਮ ਕਿਸੇ ਵੀ ਸਿੰਗਰ ਦਾ ਹੋਇਆ ਵਾ, ਪਰਫੈਕਟ ਨਹੀਂ ਸੀ, ਕਿਉਂਕਿ ਸੰਗੀਤ ਜਿਵੇਂ ਕਹਿੰਦੇ ਆ ਇੱਕ ਸਮੁੰਦਰ ਆ। ਸੋ ਉਸ ਸਮੁੰਦਰ ਦੇ ਵਿੱਚ ਵੱਡੇ ਵੱਡੇ ਉਸਤਾਦ ਲੋਕ ਹੋਏ ਨੇ, ਉਹ ਆਪ ਕਹਿੰਦੇ ਸੀ ਕਿ ਜਿੰਨਾ ਅਸੀਂ ਇਹਦੇ ਵਿੱਚ ਵੜਦੇ ਜਾਂਦੇ ਹਾਂ, ਹੋਰ ਮੋਤੀ ਆ ਜਿਹੜੇ ਉਹ ਨਿਕਲ ਹੀ ਜਾਂਦੇ ਆ। ਸੋ ਪਰਪੱਕ ਕੋਈ ਵੀ ਆਪਣੇ ਆਪ ਨੂੰ ਕਹਿ ਕੇ ਨਹੀਂ ਗਿਆ ਇਸ ਦੁਨੀਆ ਦੇ ਉੱਤੇ, ਇਸ ਧਰਤੀ ਦੇ ਉੱਤੇ, ਠੀਕ ਹੈ। ਸੋ ਜੇ ਕੋਈ ਕਹਿ ਕੇ ਗਿਆ ਵੀ ਆ ਤਾਂ ਉਹਨੂੰ ਆਪਾਂ ਹੰਕਾਰ ਸ਼ਬਦ ਉਹਦੇ ਲਈ ਵਰਤ ਸਕਦੇ ਹਾਂ। ਸੋ ਇਹ ਵੀ ਤੁਸੀਂ ਫੰਡਾ ਅਪਣਾਓ ਤੀਜੇ ਨੰਬਰ ਵਾਲਾ ਕਿ ਕੋਈ ਵੀ ਇਨਸਾਨ ਇਸ ਦੁਨੀਆ ਤੇ ਪਰਪੱਕ ਨਹੀਂ ਆ। ਸੋ ਆਪਣੀ ਕਲਾ ਨੂੰ ਬਾਹਰ ਕੱਢੋ, ਆਪਣੇ ਜਿਹੜੇ ਜਜ਼ਬਾਤ ਨੇ ਖੁੱਲ੍ਹ ਕੇ ਬਾਹਰ ਕੱਢੋ। ਚੌਥੀ ਗੱਲ ਹਮੇਸ਼ਾ ਆਪਣੇ ਆਪ ਨੂੰ ਕਹਿਣੀ ਆ ਕਿ ਮੇਰੇ ਤੋਂ ਵੀ ਦੁਖੀ ਲੋਕ ਨੇ ਇਸ ਦੁਨੀਆ ਤੇ ਜਿਹੜੇ ਜੀ ਰਹੇ ਨੇ।
ਹੁਣ ਜਿਹੜੀ ਮੈਂ ਗੱਲ ਕੀਤੀ ਸੀ ਕਿ ਕਈ ਲੋਕਾਂ ਨੂੰ ਛੋਟਾ ਜਿਹਾ ਦੁੱਖ ਮਿਲਦਾ ਨਾ, ਉਹ ਘਬਰਾ ਜਾਂਦੇ ਨੇ, ਉਹਨਾਂ ਨੂੰ ਫਿਰ ਦੁਨੀਆ ਚੰਗੀ ਨਹੀਂ ਲੱਗਦੀ, ਜ਼ਿੰਦਗੀ ਚੰਗੀ ਨਹੀਂ ਲੱਗਦੀ। ਤੇ ਉੱਥੇ ਹੀ ਕੁਝ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਬਹੁਤ ਵੱਡੇ ਵੱਡੇ ਦੁੱਖ ਮਿਲਦੇ ਨੇ, ਪਰ ਉਹ ਬਹੁਤ ਜਿੰਦਾ ਦਿਲੀ ਦੇ ਨਾਲ ਉਸ ਚੀਜ਼ ਨੂੰ ਪ੍ਰਵਾਨ ਕਰਦੇ ਨੇ। ਸੋ ਆਪਾਂ ਵੀ ਇੱਦਾਂ ਹੀ ਕਰਨਾ ਵਾ। ਜਿੰਨਾ ਮਰਜ਼ੀ ਵੱਡਾ ਤੁਹਾਨੂੰ ਕੋਈ ਦੁੱਖ ਮਿਲਿਆ ਹੋਵੇ, ਇਹ ਨਹੀਂ ਹੋ ਸਕਦਾ ਕਿ ਜਿਹੜਾ ਦੁੱਖ ਤੁਹਾਨੂੰ ਮਿਲਿਆ ਉਸ ਤੋਂ ਵੱਡਾ ਦੁੱਖ ਸਹਿਣ ਵਾਲਾ ਬੰਦਾ ਇਸ ਧਰਤੀ 'ਤੇ ਹੋਇਆ ਨਾ ਹੋਵੇ। ਸੋ ਹਮੇਸ਼ਾ ਆਪਣੇ ਤੋਂ ਦੁਖੀ ਲੋਕਾਂ ਦੀ ਕਹਾਣੀ ਲੱਭੋ, ਇਤਿਹਾਸ ਲੱਭੋ ਉਹਨਾਂ ਦਾ ਅਤੇ ਉਹਦੇ ਬਾਰੇ ਪੜ੍ਹੋ, ਸੁਣੋ, ਆਲੇ ਦੁਆਲੇ ਦੇਖੋ, ਤੁਹਾਨੂੰ ਆਪਣੇ ਤੋਂ ਦੁਖੀ ਲੋਕ ਬਹੁਤ ਮਿਲ ਜਾਣਗੇ। ਉਹਨਾਂ ਵੱਲ ਦੇਖ ਕੇ ਜਿਉਣਾ ਸਿੱਖੋ, ਹੌਸਲਾ ਰੱਖਣਾ ਸਿੱਖੋ। ਪੰਜਵਾਂ ਤੇ ਲਾਸਟ ਤਰੀਕਾ ਅਫਰਮੇਸ਼ਨ ਕਹਿ ਲਓ ਵੀ ਜਿਹੜੀ ਆਪਣੇ ਆਪ ਨੂੰ ਤੁਸੀਂ ਗੱਲ ਬੋਲਣੀ ਆ ਕਿ ਮੈਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਮੈਂ ਕਿਉਂ ਡਰਾਂ। ਦੇਖੋ, ਇਹ ਕਹਿਣ ਦੇ ਲਈ ਪਹਿਲਾਂ ਤੁਹਾਨੂੰ ਇਹ ਗੱਲ ਇੰਪਲੀਮੈਂਟ ਕਰਨੀ ਪੈਣੀ ਆ ਆਪਣੇ ਆਪ 'ਤੇ ਕਿ ਤੁਸੀਂ ਕਦੇ ਕਿਸੇ ਦਾ ਮਾੜਾ ਕਰੋ ਨਾ। ਤੁਸੀਂ ਆਪਣਾ ਜਿਹੜਾ ਕਿਰਦਾਰ ਆ ਬਿਲਕੁਲ ਸਹੀ ਰੱਖੋ, ਬਿਲਕੁਲ ਸਾਫ਼ ਸੁਥਰਾ ਰੱਖੋ, ਕਦੇ ਕਿਸੇ ਦਾ ਮਾੜਾ ਨਾ ਕਰੋ। ਇੱਕ ਜਿਹੜੀ ਸਦਾਚਾਰੀ ਜ਼ਿੰਦਗੀ ਹੁੰਦੀ ਆ, ਉਹਨੂੰ ਜੇ ਤੁਸੀਂ ਫੋਲੋ ਕਰੋਗੇ, ਤੁਹਾਨੂੰ ਕਦੇ ਕਿਸੇ ਦਾ ਡਰ ਨਹੀਂ ਲੱਗੂਗਾ। ਕਦੇ ਤੁਸੀਂ ਕਿਸੇ ਨਾਲ ਕੋਈ ਠੱਗੀ ਨਹੀਂ ਮਾਰੀ, ਕਿਸੇ ਨਾਲ ਕੋਈ ਝੂਠ ਨਹੀਂ ਬੋਲਿਆ, ਕਿਸੇ ਨੂੰ ਕੋਈ ਧੋਖਾ ਨਹੀਂ ਦਿੱਤਾ। ਜੇ ਤੁਸੀਂ ਇੱਦਾਂ ਦਾ ਕਿਰਦਾਰ ਰੱਖਦੇ ਹੋ, ਤੁਸੀਂ ਬਿਲਕੁਲ ਵੀ ਕਦੇ ਡਰੋਗੇ ਨਹੀਂ। ਸੋ ਇਹ ਗੱਲ ਕਹਿਣ ਤੋਂ ਪਹਿਲਾਂ ਆਪਣੇ ਆਪ 'ਤੇ ਇਹ ਲਾਗੂ ਕਰਨੀ ਜ਼ਰੂਰੀ ਆ। ਸੋ ਆਪਣੀ ਜਿਹੜੀ ਪਰਸਨੈਲਿਟੀ ਆ ਉਹਨੂੰ ਪੂਰਾ ਸਾਫ਼ ਸੁਥਰਾ ਰੱਖੋ, ਵਫਾਦਾਰ ਰੱਖੋ ਆਪਣੇ ਆਪ ਲਈ ਵੀ ਅਤੇ ਸਮਾਜ ਦੇ ਲਈ ਵੀ। ਅਤੇ ਜਿੱਦਣ ਤੁਸੀਂ ਇਹੋ ਜਿਹੇ ਬਣ ਗਏ, ਤੁਹਾਨੂੰ ਕਿਸੇ ਦਾ ਡਰ ਨਹੀਂ ਰਹਿਣਾ। ਤੁਹਾਡੇ ਅੰਦਰ ਇਹ ਫੀਲਿੰਗ, ਇਹ ਵਾਈਬ ਆਉਣੀ ਚਾਹੀਦੀ ਆ ਕਿ ਮੈਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਮੈਂ ਇੱਕ ਚੰਗਾ ਇਨਸਾਨ ਆ, ਮੈਂ ਕਿਉਂ ਡਰਾਂ, ਮੈਂ ਪਰਮਾਤਮਾ ਨੂੰ ਮੰਨਣ ਵਾਲਾ ਇਨਸਾਨ ਆ, ਮੈਨੂੰ ਕਿਸੇ ਦਾ ਡਰ ਨਹੀਂ ਹੈਗਾ। ਮੈਂ ਜੋ ਵੀ ਕਰਦਾ ਵਾਂ ਉਹ ਬਿਲਕੁਲ ਪਰਮਾਤਮਾ ਦੇ ਭਾਣੇ ਦੇ ਵਿੱਚ ਕਰਦਾ ਅਤੇ ਸਹੀ ਮੰਨ ਕੇ ਉਹਨੂੰ ਕਰਦਾ ਵਾਂ। ਸੋ ਜਿੱਦਣ ਤੁਸੀਂ ਇਹ ਫੀਲਿੰਗ ਆਪਣੇ ਅੰਦਰ ਲੈ ਆਏ, ਡਰ ਤੁਹਾਡਾ ਬਿਲਕੁਲ ਖਤਮ ਹੋ ਜਾਊਗਾ। ਸੋ ਬਿਲਕੁਲ ਨੀਤ ਸੱਚੀ ਰੱਖੋ, ਕਦੇ ਕਿਸੇ ਦਾ ਮਾੜਾ ਨਾ ਕਰੋ ਅਤੇ ਖੁੱਲ੍ਹ ਕੇ ਜ਼ਿੰਦਗੀ ਜਿਉਣ ਦੇ ਵਿੱਚ ਤੁਸੀਂ ਕਾਮਯਾਬ ਹੋਵੋਗੇ। ਆਪਣੀ ਜ਼ਿੰਦਗੀ ਖੁੱਲ੍ਹ ਕੇ ਜਿਉਣੀ ਵੀ ਆ ਅਤੇ ਦੂਜਿਆਂ ਨੂੰ ਆਪਾਂ ਜਿਉਣ ਵੀ ਦੇਣੀ ਆ। ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਉਮੀਦ ਆ ਇਹ ਗੱਲਾਂ ਤੁਹਾਨੂੰ ਬਹੁਤ ਪਸੰਦ ਆਈਆਂ ਹੋਣਗੀਆਂ। ਆਈਆਂ ਨੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਆਪਾਂ ਜਿਹੜੀਆਂ ਇਹ ਪੋਜ਼ੀਟਿਵ ਗੱਲਾਂ ਵੀ ਸੋਸ਼ਲ ਮੀਡੀਆ 'ਤੇ ਫੈਲਾ ਸਕੀਏ। ਬਹੁਤ ਬਹੁਤ ਧੰਨਵਾਦ।